ਨਮਸਕਾਰ ਦੋਸਤੋ, ਮੇਰਾ ਨਾਮ ਡਾਕਟਰ ਪਦਮ ਦੀਕਸ਼ਿਤ। ਅੱਜ ਮੈਂ ਇੱਕ ਤੁਹਾਡੇ ਲਈ ਬਿਹਤਰੀਨ ਨੁਸਖਾ ਲੈ ਕੇ ਆਇਆ। ਜਿਵੇਂ ਕਿ ਐਗਜ਼ਾਮ ਆ ਰਹੇ ਨੇ ਤਾਂ ਬੱਚਿਆਂ ਦੇ ਪੇਰੈਂਟਸ ਹੈ ਬਹੁਤ ਟੈਨਸ਼ਨ 'ਚ ਚੱਲ ਰਹੇ ਨੇ ਕਿ ਕਿਵੇਂ ਉਹ ਪੜ੍ਹਾਈ ਕਰਨਗੇ, ਕਿਵੇਂ ਪੇਪਰਾਂ 'ਚੋਂ ਪਾਸ ਹੋਣਗੇ, ਤਾਂ ਉਹਨਾਂ ਦੀ ਟੈਨਸ਼ਨ ਦਾ ਨਿਵਾਰਨ ਮੈਂ ਲੈ ਕੇ ਆਇਆ। ਸਭ ਤੋਂ ਪਹਿਲਾਂ ਕੀ ਕਰਨਾ ਕਿ ਘਰ ਦੇ ਵਿੱਚ ਪੰਜ ਬਦਾਮ ਤੁਸੀਂ ਰਾਤ ਨੂੰ ਭਿਉਂ ਦੇਣੇ, ਇੱਕ ਅਖਰੋਟ। ਸੁਬਾਹ ਉੱਠ ਕੇ ਕੁਝ ਖਾਣ ਪੀਣ ਤੋਂ ਬਾਅਦ ਪੰਜ ਬਦਾਮਾਂ ਦਾ ਛਿੱਲੜ ਲਾਹ ਕੇ ਉਸ ਤੋਂ ਬਾਅਦ ਉਹਨੂੰ ਦੁੱਧ ਦੇ ਨਾਲ ਉਹਨਾਂ ਦਾ ਸੇਵਨ ਕਰਾਉਣਾ, ਨਾਲ ਹੀ ਅਖਰੋਟ ਦਾ ਸੇਵਨ। ਜਿਹੜੇ ਇਹ ਚੀਜ਼ ਨਹੀਂ ਕਰ ਸਕਦੇ ਤਾਂ ਉਹ ਤੁਸੀਂ ਉਹਦੇ ਲਈ ਇੱਕ ਆਯੁਰਵੈਦਿਕ ਸਟੋਰ ਤੋਂ ਬ੍ਰਹਮੀ ਵਟੀ ਆਉਂਦੀ ਹੈ, ਬ੍ਰਹਮੀ ਵਟੀ ਦੀਆਂ ਦੋ ਦੋ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਸੇਵਨ ਕਰਨਾ। ਇਹਦੇ ਨਾਲ ਬੱਚਿਆਂ ਦੀ ਮੈਮਰੀ ਬੂਸਟ ਹੋਊਗੀ, ਮੈਮਰੀ ਸ਼ਾਰਪ ਹੋਊ, ਪੜ੍ਹਾਈ 'ਚ ਵੀ ਮਨ ਲੱਗੂਗਾ ਉਹਨਾਂ ਦਾ, ਐਗਜ਼ਾਮ ਵੀ ਵਧੀਆ ਚਲੇ ਜਾਣਗੇ ਤੇ ਤੁਹਾਡੀ ਟੈਨਸ਼ਨ ਦਾ ਵੀ ਨਿਵਾਰਨ ਹੋ ਜਾਊਗਾ। ਤਾਂ ਇਸ ਦੇ ਲਈ ਇਹ ਨੁਸਖਾ ਜ਼ਰੂਰ ਅਪਣਾਓ। Thanks.